ਅੱਜ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਕਮਲਪ੍ਰੀਤ ਸਿੰਘ ਕੱਖ ਜੀ ਦੀ ਗਾਈਡਲਾਈਨ ਤੇ ਸਬ ਡਿਵੀਜ਼ਨ ਸ਼ਾਹਕੋਟ ਦੇ ਥਾਣਾ ਸ਼ਾਹਕੋਟ, ਥਾਣਾ ਲੋਹੀਆਂ ਤੇ ਥਾਣਾ ਮਹਿਤਪੁਰ ਏਰੀਏ 'ਚ ਖਾਸਾ ਆਪਰੇਸ਼ਨ ਕੀਤਾ ਗਿਆ, ਜਿਸ ਦੇ ਤਹਿਤ ਸਮਗਲਰ, ਲੁੱਟ ਖੋਹ ਤੇ ਹੋਰ ਮਾੜੇ ਵਿਅਕਤੀ ਜੋ ਕ੍ਰਿਮੀਨਲ ਹਨ, ਉਹਨਾਂ ਦੇ ਘਰਾਂ ਦੀ ਰੇਡ ਕੀਤੇ, ਸਰਚ ਕੀਤੀ ਗਈ, ਜੋ ਅਜੇ ਵੀ ਲਗਾਤਾਰ ਜਾਰੀ ਆ। ਇਸੇ ਤਰ੍ਹਾਂ ਜਿਹੜੇ ਅੱਜ ਦੇ ਸਮੇਂ 'ਚ ਪਤੰਗਬਾਜ਼ੀ ਦਾ ਸਮਾਂ ਹੈ, ਜਿਹਦੇ 'ਚ ਕੁਝ ਬੱਚੇ ਪਤੰਗ ਦੀ ਚਾਈਨਾ ਡੋਰ ਦੀ ਵਰਤੋਂ ਕਰਦੇ ਹਨ ਜਾਂ ਕੋਈ ਦੁਕਾਨਦਾਰ ਵੇਚ ਰਿਹਾ ਹੈ, ਤੇ ਉਹ ਸਾਡੇ ਧਿਆਨ 'ਚ ਆਇਆ ਤੇ ਅਸੀਂ ਉਹਨਾਂ ਦੁਕਾਨਾਂ ਤੇ, ਉਹਨਾਂ ਦੇ ਗੋਡਾਊਨਾਂ ਤੇ ਅਸੀਂ ਲਗਾਤਾਰ ਸਰਚ ਕੀਤੀ ਹੈਗੀ ਹੈ ਔਰ ਨਾਲ ਨਾਲ ਪਬਲਿਕ ਨੂੰ ਵੀ ਅਵੇਅਰ ਕੀਤਾ, ਬੱਚਿਆਂ ਨੂੰ ਇਕੱਠੇ ਕਰਕੇ ਉਹਨਾਂ ਦੀ ਕਾਉਂਸਲਿੰਗ ਵੀ ਕੀਤੀ ਗਈ ਕਿ ਜਿਹੜੀ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ। ਪਬਲਿਕ ਨੂੰ ਰਿਕੁਐਸਟ ਕਰਦੇ ਹਾਂ ਵੀ ਜੇਕਰ ਕਿਤੇ ਵੀ ਚਾਈਨਾ ਡੋਰ ਜਿਹੜੀ ਹੈ ਤੁਹਾਡੇ ਧਿਆਨ 'ਚ ਆਉਂਦੀ ਹੈ, ਕੋਈ ਬੱਚਾ ਖਰੀਦ ਰਿਹਾ ਜਾਂ ਉਹਦੀ ਵਰਤੋਂ ਕਰ ਰਿਹਾ ਜਾਂ ਕੋਈ ਦੁਕਾਨਦਾਰ ਵੇਚ ਰਿਹਾ, ਤੇ ਤੁਰੰਤ 112 ਤੇ ਫੋਨ ਕਰਕੇ ਪੁਲਿਸ ਨੂੰ ਇਤਲਾਹ ਦਿੱਤੀ ਜਾਵੇ ਤਾਂ ਕਿ ਇਹ ਕਿਸੇ ਦੀ ਚਾਈਨਾ ਡੋਰ ਹੈ, ਕਿਸੇ ਜਾਨ ਨਾ ਲੈ ਸਕਣ। ਤੇ ਪਿਛਲੇ ਸਮੇਂ 'ਚ ਵੀ ਘਟਨਾਵਾਂ ਚਾਈਨਾ ਡੋਰ ਨਾਲ ਵਾਪਰੀਆਂ ਤੇ ਸਾਡੀ ਇਹ ਰਿਕੁਐਸਟ ਹੈ ਕਿ ਕੋਈ ਸਾਡੇ ਏਰੀਏ 'ਚ ਇਸ ਤਰ੍ਹਾਂ ਦਾ ਨਾ ਹੋਵੇ। ਜਦੋਂ ਵੀ ਕੋਈ ਧਿਆਨ 'ਚ ਆਉਂਦਾ, ਲੋਕਲ ਪੁਲਿਸ ਦੇ ਉਸੇ ਟਾਈਮ ਧਿਆਨ 'ਚ ਲਿਆ ਕੇ ਕਾਰਵਾਈ ਕਰਾਈ ਜਾਵੇ। ਧੰਨਵਾਦ।